ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਨੀਡਲਸ ਵਰਕ ਦੇ ਤੇ ਮਸ਼ੀਨੀ ਵਰਕ ਦੇ ਡਿਜ਼ਾਈਨ ਜੀ। ਬਹੁਤ ਸੋਹਣੇ ਡਿਜ਼ਾਈਨ ਹੋਣਗੇ, ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਹਜੇ ਤੱਕ ਭੈਣਾਂ ਨੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹਦੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚਦੀ ਰਹੇ ਜੀ। ਸੋਹਣੇ ਸੋਹਣੇ ਡਿਜ਼ਾਈਨ ਆਪਾਂ ਐਵੇਂ ਦੇ ਲੈ ਕੇ ਆਉਂਦੇ ਰਵਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਅੱਜ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਮਸ਼ੀਨੀ ਵਰਕ ਦੇ ਵਿੱਚ ਤੇ ਹੈਂਡ ਵਰਕ ਦੇ ਵਿੱਚ ਦਿਖਾਉਂਦੇ। ਇਹ ਆਪਾਂ ਕੀਤਾ ਸੀ ਜੋਰਜੱਟ ਦੇ ਵਿੱਚ, ਜੋਰਜੱਟ ਦਾ ਕਲਰ ਜਾਂ ਮੋਰ ਪੰਖੀਆ ਕਲਰ ਹੈ। ਅਗਲਾ ਕਲਰ ਇਹ ਹੈਗਾ ਆਪਣੇ ਕੋਲ ਫਿਰੋਜ਼ੀ ਕਲਰ ਤੇ। ਫਿਰੋਜ਼ੀ ਕਲਰ ਤੇ ਆਪਾਂ ਇਹਦਾ ਫਰੰਟ ਸਾਈਡ ਵੀ ਕੀਤਾ ਹੋਇਆ, ਹੁਣ ਪਹਿਲਾਂ ਬੈਕ ਸਾਈਡ ਤੇ ਵੀ ਕੀਤਾ ਹੋਇਆ ਸੀ, ਹੁਣ ਆਪਾਂ ਫਰੰਟ ਸਾਈਡ ਤੇ ਡਿਜ਼ਾਈਨ ਬਣਾਇਆ ਹੋਇਆ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ, ਉਹ ਜਿਹੜਾ ਬੈਕ ਸਾਈਡ ਦੇ ਵਾਲਾ ਵੀ ਦਿਖਾਵਾਂਗੇ। ਇਹ ਕਲਰ ਜਿਹੜਾ ਆਪਾਂ ਕੀਤਾ ਹੋਇਆ ਜੀ, ਇਹਦੇ ਸਿੰਪਲ ਜੀ ਬਾਟਮ ਹੈ ਤੇ ਬਾਟਮ ਤੇ ਵਰਕ ਨਹੀਂ ਕੀਤਾ ਹੋਇਆ, ਦੁਪੱਟਾ ਲਾਇਆ ਹੋਇਆ ਬਰਬਰੀ ਕਾਟਨ ਦਾ। ਆਪਾਂ ਇਹਦੇ ਬਰਬਰੀ ਕਾਟਨ ਦੇ ਸੂਟ ਤੇ ਕੀਤਾ ਹੋਇਆ ਜੀ ਆਪਾਂ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ, ਪੌਂਚੇ ਤੇ ਤੇ ਬਾਜੂ ਤੇ ਕੀਤਾ ਹੋਇਆ ਤੇ ਪੌਂਚੇ ਤੇ ਸਿੰਪਲ ਜਿਹਾ ਵਰਕ ਕੀਤਾ ਹੋਇਆ ਤੇ ਇਹ ਕੀਤਾ ਆਪਾਂ ਟੈਬੀ ਟੈਬੀ ਮਸਲੀਨ ਤੇ ਕੀਤਾ ਹੋਇਆ ਜੀ। ਇਹਦੇ ਨਾਲ ਆਪਾਂ ਬਹੁਤ ਸੂਟ ਕਰਤੇ, ਬਹੁਤ ਭੈਣਾਂ ਡਿਮਾਂਡ ਸੀ, ਬਹੁਤ ਜ਼ਿਆਦਾ ਸੋਹਣੇ ਬਣਦੇ ਇਹ। ਭਾਵੇਂ ਤੁਸੀਂ ਉਂਝ ਵੀ ਪਾ ਸਕਦੇ, ਲੈਸ ਵਗੈਰਾ ਲਗਾ ਕੇ ਪਾ ਸਕਦੇ, ਤਾਂ ਬਹੁਤ ਸੋਹਣਾ ਬਣਦਾ ਜੀ ਵਾਲਾ। ਤੇ ਜਿਹੜੇ ਆਪਾਂ ਤੁਹਾਡੇ ਨਾਲ ਡਿਜ਼ਾਈਨ ਸਾਂਝੇ ਕਰਤੇ, ਸ਼ੇਅਰ ਕਰਤੇ, ਇਹ ਡਿਜ਼ਾਈਨ ਆਪਣੇ ਕੋਲੇ ਬਣੀ ਜਾਂਦੇ, ਕੁਛ ਕੁ ਕੁਛ ਕੁ ਬਣ ਚੁੱਕੇ ਜੀ। ਇਹਨਾਂ ਦੀ ਵੀਡੀਓ ਆਪਾਂ ਨੀਡਲਸ ਵਰਕ ਤੇ ਬਣਾਉਣੀ ਸੀ ਸਾਰੇ ਡਿਜ਼ਾਈਨਾਂ ਦੀ ਵੀਡੀਓ ਜੀ, ਤੇ ਨੀਡਲਸ ਵਰਕ ਦਾ ਸਾਡੇ ਕੋਲ ਟਾਈਮ ਹੈ ਨਹੀਂ ਸੀ ਇੰਨਾ ਡਿਜ਼ਾਈਨ ਵੀ ਆਪਣੇ ਕੋਲ ਵੀਡੀਓ ਬਣਾਉਣ ਦਾ। ਤੇ ਕੁਛ ਕੁ ਆਪਾਂ ਮਸ਼ੀਨੀ ਵਰਕ ਮਸ਼ੀਨੀ ਵਰਕ ਦੇ ਕਰਤੇ ਜਿਹੜੇ ਡਿਜ਼ਾਈਨ, ਤੇ ਤੁਸੀਂ ਐਂਡ ਤੱਕ ਵੀਡੀਓ ਦੇਖੋ ਜੀ। ਆਪਾਂ ਉਹਦੇ 'ਚ ਆਪਾਂ ਮਸ਼ੀਨੀ ਉਹਦੇ ਵੀ ਲਾਏ ਹੋਏ ਆ, ਨੀਡਲਸ ਵਰਕ ਦੇ ਡਿਜ਼ਾਈਨ ਹੀ ਲਾਏ ਹੋਏ ਅੱਗੇ, ਸਾਰੇ ਨੀਡਲਸ ਵਰਕ ਦੇ ਡਿਜ਼ਾਈਨ ਹੀ ਆਉਣਗੇ। ਨੈਕਸਟ ਦੇਖੋ ਜੀ, ਨੀਡਲਸ ਵਰਕ ਦਾ ਆ ਗਿਆ, ਇੱਕ ਤੇ ਤੇ ਬਾਜੂ ਤੇ ਕੀਤਾ ਹੋਇਆ ਡਿਜ਼ਾਈਨ ਆ ਜੀ। ਤੇ ਜਿਹੜਾ ਆਪਣੇ ਕੋਲੇ ਨੈਕਸਟ ਆ ਗਿਆ, ਇਹ ਵੀ ਬਾਜੂ ਤੇ ਤੇ ਆਪਣੇ ਕੋਲੇ ਕੀਤਾ ਹੋਇਆ ਪੌਂਚੇ ਦਾ। ਤੁਸੀਂ ਮੈਚਿੰਗ ਸ਼ਰਟ ਤੇ ਬਣਾ ਸਕਦੇ, ਆਪਾਂ ਮੈਚਿੰਗ ਸ਼ਰਟ ਤੇ ਬਣਾਇਆ ਸੀ ਜੀ। ਆਪਾਂ ਵੀ ਨੈਕ ਤੇ ਤੇ ਬਾਜੂ ਤੇ ਕੀਤਾ ਹੋਇਆ। ਇਹ ਆਪਾਂ ਕੀਤਾ ਹੋਇਆ ਚਾਕਾਂ ਤੇ, ਤੇ ਆਪਾਂ ਕੀਤਾ ਹੋਇਆ ਵਿੱਚ ਨਿੱਕੀ ਨਿੱਕੀ ਬੂਟੀ ਪਾ ਕੇ ਨੈਕ ਤੇ ਤੇ ਬਾਜੂ ਤੇ ਕੀਤਾ ਹੋਇਆ। ਇਹ ਆਪਾਂ ਨੀਡਲਸ ਵਰਕ ਦੇ ਜਿਹੜੇ ਤੁਹਾਡੇ ਨਾਲ ਡਿਜ਼ਾਈਨ ਸਾਂਝੇ ਕੀਤੇ, ਆਪਾਂ ਬਣਾਉਂਦੇ ਵੀ ਆ ਇਹਦੇ ਡਿਜ਼ਾਈਨ। ਆਹ ਦੇਖੋ, ਕੱਲ੍ਹ ਅਸੀਂ ਵੀਡੀਓ ਬਣਾਈ ਸੀ ਬਣਾਉਂਦੇ ਡਿਜ਼ਾਈਨ ਦੀ ਭੈਣ ਦੀ। ਤੇ ਦੇਖੋ, ਇਹ ਆਪਣੇ ਕੋਲ ਜਾਲੀ ਵਾਲੇ ਡਿਜ਼ਾਈਨ, ਕਿੰਨਾ ਇਹਦਾ ਟ੍ਰੈਂਡ ਚੱਲ ਰਿਹਾ ਹਨਾ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਵੀ ਐਵੇਂ ਜਾਲ ਬਣਾ ਕੇ ਡਿਜ਼ਾਈਨ ਨੀਡਲਸ ਵਰਕ ਦਾ। ਇਹ ਬਹੁਤ ਸੌਖਾ ਹੀ ਹੈ, ਜ਼ਿਆਦਾ ਔਖਾ ਵੀ ਡਿਜ਼ਾਈਨ ਨਹੀਂ, ਤੁਸੀਂ ਘਰੇ ਵੀ ਬਣਾ ਸਕਦੇ ਹੋ, ਬਹੁਤ ਈਜੀ ਹੈ। ਤੇ ਜਿਹੜਾ ਆਪਾਂ ਕੀਤਾ ਹੋਇਆ ਸੀ ਛਿੰਦੀ ਬੂਟੀ ਦਾ ਡਿਜ਼ਾਈਨ, ਇਹ ਥੋੜ੍ਹੇ ਪਹਿਲਾਂ ਵੀ ਸ਼ੇਅਰ ਮੈਂ ਵੀਡੀਓ ਕੀਤੀ ਹੋਈ ਹੈ। ਤੇ ਦੇਖੋ, ਇਹ 'ਚ ਆਪਾਂ ਨੀਡਲਸ ਵਰਕ ਦੇ ਲਾਉਣੇ ਕਰਕੇ ਡਿਜ਼ਾਈਨ ਤੁਹਾਡੇ ਨਾਲ ਦੁਬਾਰਾ ਸ਼ੇਅਰ ਕਰਤੀ ਵੀਡੀਓ। ਆਪਣੇ ਕੋਲੇ ਜਿਹੜੇ ਛਿੰਦੀ ਬੂਟੀ ਦੇ ਵੀ ਬਣੇ ਹੋਏ ਸੀ ਨੀਡਲਸ ਵਰਕ ਦੇ ਡਿਜ਼ਾਈਨ, ਤੇ ਇੰਨਾ ਟਾਈਮ ਹੀ ਹੈ ਨਹੀਂ ਸੀ, ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ ਜੀ ਇੰਨਾ, ਤੇ ਕਿਉਂਕਿ ਸਾਰੇ ਪਾਸੇ ਹੋਇਆ ਨਹੀਂ ਜਾਂਦਾ, ਵਰਕ ਵੀ ਕਰਦੇ, ਸਟਿਚਿੰਗ ਕਰਦੇ ਹਨਾ, ਖੁਦ ਵੀ ਕਰਦੇ ਸਟਿਚਿੰਗ ਵੀ, ਗੋਟਾ ਵਗੈਰਾ ਲਾਉਂਦੇ ਹਨਾ, ਵੀ ਲੈਸ ਵਗੈਰਾ ਲਾਉਂਦੇ ਅਸੀਂ, ਤੇ ਟਾਈਮ ਨਹੀਂ ਹੁੰਦਾ। ਜਿੰਨੇ ਕੁ ਨੀਡਲਸ ਵਰਕ ਦੇ ਦੀਦੀ ਕੋਲੇ ਹੋਏ ਸੀ ਡਿਜ਼ਾਈਨ, ਤੁਹਾਡੇ ਨਾਲ ਮੈਂ ਸਾਂਝੀ ਕਰਤੀ। ਆਪਾਂ ਕੁੜੀਆਂ ਲਾਈਆਂ ਹੋਈਆਂ ਜਿਹੜੇ ਨੀਡਲਸ ਵਰਕ ਦੇ ਡਿਜ਼ਾਈਨ ਦੇ ਲਾਈਆਂ ਹੋਈਆਂ, ਬਹੁਤ ਸੋਹਣੇ ਵਰਕ ਕਰਦੀਆਂ ਜੀ। ਤੁਸੀਂ ਇਵੇਂ ਦੇ ਡਿਜ਼ਾਈਨ ਵਰਕ, ਨੰਬਰ ਚੱਲ ਰਿਹਾ ਜੀ ਸਕਰੀਨ ਤੋਂ, ਨੰਬਰ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ, ਸਕਰੀਨਸ਼ਾਟ ਲੈ ਕੇ। ਆਪਣੇ ਕੋਲ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਐਵੇਂ ਦੇ ਬਣਾਉਂਦੇ ਰਹੋਗੇ, ਆਰਡਰ ਦਿੰਦੇ ਰਹੋਗੇ। ਤੁਹਾਨੂੰ ਇਸ ਵੀਡੀਓ ਵਿੱਚ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸਾਨੂੰ ਸੈਂਡ ਕਰ ਸਕਦੇ ਹੋ। ਉੱਥੇ ਤੁਸੀਂ ਡਿਜ਼ਾਈਨ ਦਾ ਰੇਟ, ਦੁਪੱਟੇ ਸਣੇ ਪ੍ਰਾਈਜ਼ ਪੁੱਛ ਸਕਦੇ ਹੋ ਜੀ। ਵਿਦਆਊਟ ਦੁਪੱਟਾ ਵੀ ਰੇਟ ਦੱਸ ਦਾਂਗੇ ਤੁਹਾਨੂੰ ਤੇ ਵਿਦ ਦੁਪੱਟਾ ਵੀ ਦੱਸ ਦਾਂਗੇ। ਤੇ ਜਿਹੜੇ ਤੁਹਾਨੂੰ ਡਿਜ਼ਾਈਨ ਜਿਹੜੇ ਤੁਹਾਨੂੰ ਡਿਜ਼ਾਈਨ ਦਿਖਾ ਤੇ ਆਪਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਿਲੈਕਟ ਕਰ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ। ਕੋਈ ਇਹਦਾ ਪ੍ਰਾਈਜ਼ ਵੱਧ ਨਹੀਂ ਹੋਣਾ ਤੇ ਕੋਸਟਲੀ ਡਿਜ਼ਾਈਨ ਨਹੀਂ ਹੈ ਜੀ। ਤੇ ਆਪਾਂ ਵਧੀਆ ਭੈਣਾਂ ਤੋਂ ਵਰਕ ਕਰਵਾ ਕੇ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਣੇ ਕੋਲ ਕਾਰੀਗਰ ਵੀ ਰੱਖੇ ਹੋਏ, ਜਿਵੇਂ ਭੈਣਾਂ ਆਪਣੇ ਕੋਲ ਵਰਕ ਵਾਸਤੇ ਰੱਖੀਆਂ ਹੋਈਆਂ, ਟੌਪ ਦੇ ਆਪਾਂ ਕਾਰੀਗਰ ਰੱਖੇ ਹੋਏ ਆ ਜੀ ਵਰਕ ਕਰਨ ਵਾਸਤੇ। ਦੋ ਭੈਣਾਂ ਵੀ ਰੱਖੀਆਂ ਹੋਈਆਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕੰਮ ਆਉਂਦਾ ਨੀਡਲਸ ਵਰਕ ਦਾ, ਸਿਖਾਉਂਦੀਆਂ ਵੀ ਉਹ।